ਸਾਡਾ ਅਸਲ ਗੜ੍ਹ ਹੈ। ਇਸ ਸੀਟ ਨੂੰ ਰਿਟੇਨ ਕਰਨਾ ਹਰ ਹਾਲਤ ਇਹ ਸਾਰਿਆਂ ਨੂੰ ਜ਼ਰੂਰੀ ਚੀਜ਼। ਜੇ ਜਲੰਧਰ ਅਸੀਂ ਰਿਟੇਨ ਨਾ ਕਰ ਪਾਏ ਤੇ ਪੰਜਾਬ ਸਾਰਾ ਸਲਿੱਪ ਅਵੇ ਹੋ ਜਾਏ। ਬਾਕੀ ਕਿਹੜੇ ਕੈਂਡੀਡੇਟ ਕੰਮ ਕਰਦੇ ਨਹੀਂ ਕਰਦੇ, ਉਹ ਸਾਰਾ ਕੁਝ ਤੁਸੀਂ ਬੈਠ ਕੇ ਫੈਸਲੇ ਕਰਨੇ ਨੇ। ਉਹ ਵੀ ਕਮੀਆਂ ਪੇਸ਼ੀਆਂ ਹੈ ਨੇ। ਤਾਂ ਜਦੋਂ ਗੈਂਗਰੀਨ ਹੋ ਜਾਂਦੀ ਹੈ, ਉਦੋਂ ਟਾਈਮ ਸਿਰ ਹੀ ਅੰਗੂਠਾ ਕੱਟ ਦਈਏ ਤੇ ਚੰਗਾ ਨਹੀਂ, ਨਹੀਂ ਤਾਂ ਫਿਰ ਪੈਰ ਵੱਢਣਾ ਪੈਂਦਾ, ਉਹ ਨਾ ਵੱਢਾਂਗੇ ਤੇ ਗਿੱਟਾ ਵੱਢਣਾ ਪੈਂਦਾ, ਗਿੱਟਾ ਨਾ ਹੋਏਗਾ ਤੇ ਲੱਤ ਲਾਹਣੀ ਪੈਂਦੀ। ਹੁਣ ਲੱਤ ਲਾਹਣ ਤੱਕ ਨਾ ਜਾਈਏ। ਕਈ ਹਲਕੇ ਇੱਥੇ ਇਹੋ ਜਿਹੇ ਪਏ ਨੇ ਜਿੱਥੇ ਗੈਂਗਰੀਨ ਸ਼ੁਰੂ ਹੋਈ, ਉਹ ਟਾਈਮ ਸਿਰ ਸਟਿਚ ਲਾ ਲਓਗੇ ਫਿਰ ਠੀਕ ਹੋ ਜਾਏਗਾ। ਅੰਗੂਠਾ ਵੱਢਣ ਤੋਂ ਬਾਅਦ ਚਾਰ ਉਂਗਲਾਂ ਨਾਲ ਵੀ ਇਹ ਪਲੇਅਰ ਭੱਜ ਪੈਣੇ ਤਗੜੇ ਹੋ ਕੇ। ਆਪਣੇ ਤਗੜੇ ਨੇ ਪੰਜਾਬੀ ਅੰਗੂਠੇ ਸ਼ੰਗੂਠੇ ਤੇ ਖੁਸ਼ੀ ਨਾਲ ਆਪ ਹੀ ਲਾਹ ਲੈਂਦੇ ਕਈ ਵਾਰ। ਉਹ ਕੇਸ ਕੂਸ ਬਣਾਉਣਾ ਹੁੰਦਾ ਨਹੀਂ ਤੇ ਉਸ ਏਰੀਏ ਦੇ ਆ, ਸ਼ਾਮ ਨੂੰ ਉਹਨੇ ਤਿਆਰ ਹੋ ਕੇ ਆ ਜਾਣਾ, ਉਂਗਲ ਅੱਗੇ ਰੱਖ ਦੇਣੀ, ਮਾਰਨਾ ਦਰਾਟ ਨੂੰ ਲਾਹ ਕੇ ਪਾਸੇ ਕਰਨੀ। ਤੋ ਇਸ ਗੱਲ ਕਾਰਨ ਇਹ ਕੰਮ, ਆਹ ਵੇਖੋ ਉਹ ਦੋ ਵਾਲੇ, ਉਹ ਉਹ ਵੇਖੋ ਦੋਨੋਂ ਹੀ ਹੈ। ਸੋ ਇਹਨਾਂ ਗੱਲਾਂ ਨਾਲ ਪੰਜਾਬੀ ਨਹੀਂ ਕਿਤੇ ਵੀ ਜਾਂਦੇ। ਤੁਸੀਂ ਹੱਥ ਆਪਣਾ ਕੰਮ ਆਪਾਂ ਸੈੱਟ ਕਰ ਲਈਏ, ਉਂਗਲਾਂ ਸ਼ੁੰਗਲਾਂ ਤੇ ਆਪਣੇ ਆਪ ਹੀ ਠੀਕ ਕਰ ਲੈਣਗੇ ਸਾਰੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਹੁਣ ਇਜਾਜ਼ਤ ਲਵਾਂਗਾ। ਉਹਦੀ ਲੰਬੀ ਚੌੜੀ ਖੇਡ ਚ ਪਈਏ ਨਾ, ਜੋ ਤੁਸੀਂ ਸਮਝਾਉਣਾ ਚਾਹੁੰਦੇ ਹੋ ਇਹਨਾਂ ਨੂੰ ਸਮਝਾਇਆ। ਕੁਝ ਚੀਜ਼ਾਂ ਨੇ ਜਿਹੜੀਆਂ ਇਸ ਟਾਈਮ ਇਹ ਕਹਿ ਕੁਝ ਕਹਿ ਨਹੀਂ ਸਕਣਗੇ, ਬਟ ਮੇਰਾ ਜ਼ਰੂਰ ਹੈ, ਹੱਥ ਜੋੜ ਕੇ ਗੁਜ਼ਾਰਿਸ਼ ਹੈ, ਕਿਰਪਾ ਕਰਕੇ stitch in time will save nine, ਇਹ ਛੇਤੀ ਕਰ ਲਈਏ, ਨਹੀਂ ਤੇ ਪੈਂਟ ਉਧਰ ਦੀ ਸਾਰੀ ਝੱਲ ਲੈ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ ਤੇ ਜੈ ਭਾਰਤ।